ਫਿਰ ਐਂ ਗੱਲ ਕਰਦੀ ਆਂਗੀ ਆ ਇਹਨੇ ਬਾ- ਭਗਵੰਤ ਮਾਨ ਨੇ ਜਮਾ ਪਾਣੀ ਚੋਤੀ। ਇਹਨੇ ਕੀ ਕੀਤਾਗਾ? ਕਣਕ ਬੰਦ ਕਰਤੀ, ਪੰਜਾਹ ਪੰਜਾਹ ਹਜ਼ਾਰ ਬਿਜਲੀ ਦਾ ਆਇਆ ਪਿਆ ਹੈਗਾ। ਪਾਣੀ ਸਾਡੇ ਪਿੰਡ 'ਚ ਨਹੀਂ ਹੈਗਾਗਾ, ਧੁੱਪੇ ਛਾਵੇਂ ਹੋਈ ਜਾਂਦੇ ਆ, ਕਿਤੇ ਕੋਈ ਛਾਂ ਨਹੀਂ ਬੈਠਣ ਨੂੰ ਹੈਗੀ ਹੈ। ਤੇ ਪਸ਼ੂਆਂ ਦਾ ਬੁਰਾ ਹਾਲ ਹੈ, ਖਾਰਾ ਪਾਣੀ ਦਿੰਦੇ ਆ, ਮੁੱਲ ਦਾ ਪਾਣੀ ਪੀਂਦੇ ਆ, ਨਹਿਰ ਦਾ ਦਸ ਰੁਪਈਆਂ ਦੀ ਬਾਲਟੀ ਲੈਂਦੇ ਆ, ਉਹ ਪਾਣੀ ਪੀਂਦੇ ਆ ਅਸੀਂ ਲੈ ਕੇ ਮੁੱਲ ਦਾ। ਵੋਟ ਤਾਂ ਅਸੀਂ, ਮੈਂ ਤਾਂ ਬਾਦਲ ਨੂੰ ਪਾਉਂਗੀ, ਮੈਂ ਨਹੀਂ ਕਿਸੇ ਤੋਂ ਡਰਦੀ, ਮੈਂ ਤਾਂ ਅਕਾਲੀਆਂ ਨੂੰ
ਅਕਾਲੀਆਂ ਨੂੰ ਪਾਵਾਂਗੇ, ਜੱਚ ਕੇ ਪਾਵਾਂਗੇ ਵੋਟ ਅਸੀਂ ਹੁਣ ਤਾਂ।
ਕੇ ਪਾਵਾਂ ਕਿ ਕਿੰਚਾ ਮੈਨੂੰ ਹੋ ਗਿਆ ਇੱਥੇ ਪੰਤਾਲੀ ਸਾਲ ਆਈ ਨੂੰ, ਪੰਤਾਲੀ ਸਾਲਾਂ ਦੀ ਭੂੰਦੜ ਨੂੰ ਵੋਟਾਂ ਪਾਉਣੀ ਆ, ਕਿਸੇ ਤੋਂ ਦੀ ਭੈਣ ਨਹੀਂ ਚੋਦੀ, ਇੱਕ ਰੁਪਈਆ ਨਹੀਂ ਲਿਆ ਨਾ, ਅਸੀਂ ਤਾਂ ਸਾਡਾ ਤਾਂ ਭਾਈ ਡੱਕਾ ਨਹੀਂ ਕਰਿਆ। ਫਿਰ ਛੰਨੇ ਜਿਹੜਾ ਇਹਨਾਂ ਨੇ ਇਹਨੇ ਵਾਅਦੇ ਕਰੇ ਸੀ ਭਗਵੰਤ ਮਾਨ ਨੇ, ਅੱਛਾ ਇਹਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ, ਹੁਣ ਤੂੰ ਐ ਹਿਸਾਬ ਲਾ ਲਾ ਵੀ ਕਾਏ ਸਾਲ ਹੋ ਗਏ ਇਹਨੂੰ ਜਿੱਤੇ ਨੂੰ, ਉਹਦੇ ਤੋਂ ਲਾ ਕੇ ਸਾਨੂੰ ਢਾਈ ਸਾਲਾਂ ਦਾ ਹਜ਼ਾਰ ਹਜ਼ਾਰ ਦੇਵੇ, ਪੱਚੀ ਹਜ਼ਾਰ ਬਣ ਗਿਆ, ਪੱਚੀ ਪੱਚੀ ਹਜ਼ਾਰ ਰੁਪਈਆ ਦੇਵੇ ਸਾਨੂੰ ਭਗਵੰਤ ਮਾਨ, ਫਿਰ ਫਿਰ ਭਗਵੰਤ ਮਾਨ ਨੂੰ ਵੋਟ ਨਹੀਂ ਪੈਂਦੀ, ਅਸੀਂ ਤਾਂ ਪਾਉਂਦੇ ਨਹੀਂ।
ਪੱਚੀ ਮਹੀਨੇ ਦਾ ਪੱਚੀ ਹਜ਼ਾਰ ਬਣ ਗਿਆ।
ਪਿੰਡ ਦੀ ਬਾਲੋ ਛਿੱਤਰ ਲਓ ਲਾ ਸਾਡੇ ਹਰ ਹਰਸਿਮਰਤ ਕੌਰ, ਸਾਰਾ ਪਿੰਡ ਪੈ ਗਿਆ। ਕਿਸੇ ਨਾ ਕੁਰਸੀ ਨਾ ਆਪ ਸ਼ਬਦ ਨੂੰ ਕੁਝ ਵੀ ਨਾ।